ਪੰਜਾਬ ਪੁਲਿਸ ਦੇ ਅਫਸਰਾਂ ਦੀ ਗੱਲ ਹੈ, ਵਾਰ-ਵਾਰ ਇੱਕ ਸ਼ਬਦ ਦਾ ਜ਼ਿਕਰ ਹੋਇਆ, ਹੁਣ ਤੇ ਪੰਜਾਬ ਪੁਲਿਸ ਨੇ ਖੁਦ ਕਹਿਣਾ ਸ਼ੁਰੂ ਕਰ ਦਿੱਤਾ ਆਪਣੀਆਂ ਪ੍ਰੈਸ ਨੋਟਾਂ 'ਚ, ਉਹ ਕਾਲੀਆਂ ਭੇਡਾਂ ਦਾ। ਹੁਣ ਇਸੇ ਤਰ੍ਹਾਂ ਦਾ ਇੱਕ ਵਿਵਾਦਤ ਡੀਐਸਪੀ ਉਸ ਨੂੰ ਕਹਿ ਸਕਦੇ ਹਾਂ, ਉਹ ਹੁਣ ਰਡਾਰ ਦੇ ਉੱਤੇ ਆ ਗਿਆ। ਉਹਨੇ ਤਾਂ ਇੱਥੋਂ ਤੱਕ ਕਿ ਕਈ ਕਾਰਨਾਮੇ ਐਸੇ ਕੀਤੇ ਆ ਪਰ ਹੱਥ ਨਹੀਂ ਸੀ ਚੜ੍ਹ ਰਿਹਾ, ਪਰ ਹੁਣ ਜਦੋਂ ਆਇਆ ਰਡਾਰ ਦੇ ਉੱਤੇ ਤੇ ਹੁਣ ਉਸ ਦੀਆਂ ਮੁਸ਼ਕਲਾਂ ਕਿਵੇਂ ਵੱਧ ਗਈਆਂ ਨੇ ਤੇ ਉਹ ਕਿਹੜੇ-ਕਿਹੜੇ ਉਸਨੇ ਕਾਰਨਾਮੇ ਕੀਤੇ ਆ ਕਿ ਖਾਕੀ ਤੇ ਦਾਗ ਲਾ ਕੇ ਰੱਖ ਦਿੱਤੇ ਆ।
ਦੇਖੋ, ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਪੁਲਿਸ ਨੇ ਉਸ ਬੰਦੇ ਨੂੰ ਜਿਹੜੀ ਨਸ਼ਿਆਂ ਦੇ ਖਿਲਾਫ ਬਣਾਈ ਗਈ ਐਸਟੀਐਫ ਆ, ਉਹਦੇ 'ਚ ਡੀਐਸਪੀ ਲਾਇਆ ਸੀ। ਮਤਲਬ ਕਾਲੀ ਭੇਡ ਪੰਜਾਬ ਪੁਲਿਸ ਨੇ ਆਪੇ ਸ਼ਾਮਲ ਕੀਤੀ, ਫਿਰ ਉਹਨੂੰ ਉੱਥੋਂ ਕੱਢਿਆ ਗਿਆ, ਫਿਰ ਉਹਨੂੰ ਪੀਏਪੀ ਪੰਜਾਬ ਆਰਮਡ ਜਿਹੜੀ ਪੁਲਿਸ ਆ ਉਹਦੀ ਨੌਵੀਂ ਬਟਾਲੀਅਨ 'ਚ ਉਹਨੂੰ ਡੀਐਸਪੀ ਲਾ ਦਿੱਤਾ। ਔਰ ਤੁਸੀਂ ਜਿਹੜੇ ਐਸਟੀਐਫ ਬਣਾਈ ਹੈ ਡਰੱਗਜ਼ ਨੂੰ ਲੈ ਕੇ, ਉਹਦੇ 'ਚ ਤੁਸੀਂ ਆਪ ਕਾਲੀਆਂ ਭੇਡਾਂ ਸ਼ਾਮਲ ਕਰਕੇ ਬੈਠੇ ਹੋ, ਕਿਉਂਕਿ ਪੈਸਾ ਬਹੁਤ ਆ, ਡਰਾਵਾ ਬਹੁਤ ਆ, ਲੋਕਾਂ ਨੂੰ ਡਰਾ ਕੇ ਝੂਠੇ ਮੁਕੱਦਮੇ ਦਰਜ ਕਰਕੇ ਤੁਸੀਂ ਪੈਸੇ ਇਕੱਠੇ ਕੀਤੇ ਤੇ ਲੋਕਾਂ ਦੇ ਪਰਚੇ ਦਰਜ ਕੀਤੇ। ਪਿਛਲੇ ਹਫਤੇ ਦੀ ਖਬਰ ਹੈ ਨਾ ਕਿ ਕਪੂਰਥਲੇ ਦੀ ਐਸਐਸਪੀ ਨੂੰ ਤਲਬ ਕੀਤਾ। ਕਿਉਂ ਕੀਤਾ? ਕਿ ਪੁਲਿਸ ਵਾਲਾ ਇੱਕ ਅਫਸਰ ਜਾ ਰਿਹਾ ਸੀ, ਲਿੰਕ ਰੋਡ ਸੀ, ਰਾਹ ਕੱਚਾ ਸੀ ਤੇ ਤੰਗ ਸੀ, ਛੇਤੀ ਸਾਈਡ ਨਹੀਂ ਦੇ ਪਾਇਆ। ਜਦੋਂ ਸਾਈਡ ਮਿਲੀ, ਗੱਡੀ ਰੋਕੀ, ਚਾਰ ਚਪੇੜਾਂ ਵੀ ਮਾਰੀਆਂ ਹੋਣੀਆਂ, ਗੱਡੀ ਕਬਜ਼ੇ 'ਚ ਕਰ ਲਈ, ਮੋਬਾਈਲ ਖੋਹ ਲਿਆ ਤੇ ਕਹਿੰਦੇ ਜੀ ਇਹ ਨਸ਼ਾ ਵੇਚਦਾ ਹੈਗਾ। ਉਹ ਹਾਈ ਕੋਰਟ ਗਿਆ, ਉਹਦੇ ਸਵਾ ਦੋ ਮਹੀਨੇ ਜੇਲ੍ਹ 'ਚ ਲਾਤੇ ਹੈਗੇ। ਤੇ ਹੁਣ ਪੁਲਿਸ ਹਾਈ ਕੋਰਟ ਨੇ ਕਿਹਾ ਕਿ ਉਹਨਾਂ ਜਿਨ੍ਹਾਂ ਪਰਚਾ ਦਰਜ ਕੀਤਾ ਉਹਨਾਂ ਦੇ ਖਿਲਾਫ ਕਾਰਵਾਈ ਕਰੋ। ਮਤਲਬ ਇਸ ਹੱਦ ਤੱਕ ਪੁਲਿਸ ਜਾਂਦੀ ਹੈਗੀ ਹੈ। ਤੇ ਖੁਦ ਜਿਹੜੇ ਡੀਐਸਪੀ ਲੈਵਲ ਦੇ ਅਧਿਕਾਰੀ, ਐਸਪੀ ਲੈਵਲ ਦੇ ਅਧਿਕਾਰੀ, ਉਹ ਰਲੇ ਹੋਏ ਨੇ ਨਸ਼ੇ ਦੇ ਤਸਕਰਾਂ ਦੇ ਨਾਲ। ਮਾਲੀ ਫੜ ਲਿਆ, ਤੱਗੜ ਫੜ ਲਿਆ, ਭਾਨਾ ਸਿੱਧੂ ਫੜ ਲਿਆ, ਇੱਕ ਏਆਈਜੀ ਹੈਗਾ ਰਾਜਜੀਤ ਸਿੰਘ, ਹਜੇ ਤੱਕ ਉਹ ਨਹੀਂ ਫੜਿਆ ਹੈਗਾ। ਇੱਕ ਤਰਨਤਾਰਨ ਦੇ ਵਿੱਚ ਇੱਕ ਪੰਜਾਬ ਪੁਲਿਸ ਦੇ ਡੀਆਈਜੀ ਦੇ ਖਿਲਾਫ ਪਰਚਾ ਦਰਜ ਹੈਗਾ, ਉਹਨੂੰ ਅੱਜ ਵੀ ਕੁਰਸੀ ਦਿੱਤੀ, ਉਹ ਨਹੀਂ ਫੜਿਆ ਹੈਗਾ। ਮਤਲਬ ਕਾਲੀਆਂ ਭੇਡਾਂ ਤੇ ਤੁਸੀਂ ਆਪ ਉਹਨਾਂ ਦੇ ਮਾਈ ਬਾਪ ਬਣ ਕੇ ਬੈਠੇ ਹੋ। ਹੁਣ ਜਿਹੜਾ ਅੰਮ੍ਰਿਤਸਰ ਦੇ ਵਿੱਚ ਕੋਠੀ ਆਲੀਸ਼ਾਨ ਇੱਕ ਡੀਐਸਪੀ ਦੀ, ਉਹ ਤੇ ਕੱਲ੍ਹ ਛਾਪਾ ਮਾਰਿਆ ਹੈਗਾ, ਉਹਨੂੰ ਪਹਿਲਾਂ ਹੀ ਪਤਾ ਸੀ ਫਰਾਰ ਸੀ, ਠੀਕ ਹੈ, ਉਹਨੂੰ ਨਾਮਜ਼ਦ ਕਰ ਲਿਆ ਹੈਗਾ। ਔਰ ਉਹ ਉਹ ਨਸ਼ੀਲੀਆਂ ਦਵਾਈਆਂ ਤੇ ਬਰਾਮਦ ਹੋਈਆਂ ਤੇ ਪੈਸੇ ਵੀ ਬਰਾਮਦ ਹੋਏ ਹੈਗੇ ਨੇ। ਵਰਿੰਦਰ ਕੁਮਾਰ ਮਹਾਜਨ ਉਹਦਾ ਡੀਐਸਪੀ ਦਾ ਨਾਮ ਹੈਗਾ। ਉਹਨੂੰ ਐਸਟੀਐਫ ਦੇ ਵਿੱਚ ਪਹਿਲਾਂ ਤੇ ਪਤਾ ਕਰੋ ਕਿ ਉਹਨੂੰ ਐਸਟੀਐਫ ਦੇ ਵਿੱਚ ਕਿੰਨੇ ਟਰਾਂਸਫਰ ਕੀਤੀ ਇਹ, ਜਿਹਦੇ ਲੱਛਣ ਹੀ, ਕਿਉਂਕਿ ਐਸਟੀਐਫ ਦੇ ਵਿੱਚ ਕਈਆਂ ਕਈ ਚੰਗੇ ਵੀ ਹੈਗੇ, ਕਈ ਮਾੜੇ ਵੀ ਹੈਗੇ ਨੇ, ਚੰਗੇ ਮਾੜੇ ਦੇ ਬੰਦੇ ਮਿਲਣਗੇ, ਪਰ ਜਿਹੜੇ ਇਦਾਂ ਦੇ ਇਨਵੈਸਟੀਗੇਸ਼ਨ ਵਿੰਗ ਹੁੰਦੇ ਨੇ ਉੱਥੇ ਤੇ ਘੱਟੋ ਘੱਟ ਬੰਦੇ ਇਹੋ ਜਿਹੇ ਲਾਉਣੇ ਚਾਹੀਦੇ ਨੇ। ਮਤਲਬ ਜਿਹੜੀ ਜਦੋਂ ਆਪਾਂ ਆਟਾ ਛਾਣਦੇ ਹਾਂ ਜਾਂ ਛਾਨਣੀ ਨਾ, ਉਹ ਤਾਂ ਬਰੀਕ ਛਾਨਣੀ ਲਾ ਕੇ ਅਫਸਰ ਸ਼ਾਮਲ ਕਰਨੇ ਚਾਹੀਦੇ ਨੇ, ਚਾਹੇ ਉਹ ਵਿਜੀਲੈਂਸ ਬਿਊਰੋ ਹੋਵੇ, ਚਾਹੇ ਉਹ ਐਸਟੀਐਫ ਵਾਲਾ ਮਸਲਾ ਹੋਵੇ, ਘੱਟੋ ਘੱਟ ਅਜਿਹੀਆਂ ਇਹ ਜਿਹੜੀਆਂ ਦੋ ਏਜੰਸੀਆਂ ਹੈਗੀਆਂ ਨੇ ਵੀ ਜੇ ਤੁਸੀਂ ਕਾਲੀਆਂ ਭੇਡਾਂ ਨੂੰ ਹੀ ਇਹਨਾਂ ਵਿੱਚ ਸ਼ਾਮਲ ਕਰ ਲਿਓ ਫਿਰ ਤੁਹਾਡੇ ਵਿੰਗ ਦਾ ਕੀ ਫਾਇਦਾ। ਹੁਣ ਜਿਹੜੀ ਖਬਰ ਸਾਹਮਣੇ ਆਈ ਹੈ, ਖਬਰ ਇਹ ਕਿ ਜਿਹੜਾ ਡੀਐਸਪੀ ਵਰਿੰਦਰ ਕੁਮਾਰ ਹੈ ਨਾ, ਉਹਨੂੰ ਲੈ ਕੇ ਸਰਕਾਰ ਕਹਿੰਦੀ ਹੈ ਕਿ ਪੰਜਾਬ ਪੁਲਿਸ ਦੀ ਏ ਐਨ ਟੀ ਐਫ ਨੇ ਡੀਐਸਪੀ ਵਰਿੰਦਰ ਮਹਾਜਨ ਤੇ ਨਸ਼ਾ ਸਪਲਾਇਰ ਨਾਲ ਮਿਲੀ ਭੁਗਤ ਕਰ ਲਈ ਪਰਚਾ ਦਰਜ ਕੀਤਾ। ਮੁੱਖ ਮੰਤਰੀ bhagwant mann ਦੇ ਨਿਰਦੇਸ਼ਾਂ ਤੇ ਪੰਜਾਬ ਪੁਲਿਸ ਨੇ ਭ੍ਰਿਸ਼ਟਾਚਾਰ ਵਿਰੁੱਧ ਅਪਣਾਈ ਜ਼ੀਰੋ ਟੋਲਰੈਂਸ ਨੀਤੀ। ਏ ਐਨ ਐਫ ਨੇ ਏ ਐਨ ਟੀ ਐਫ ਨੇ ਡੀਐਸਪੀ ਵਰਿੰਦਰ ਮਹਾਜਨ ਅਤੇ ਉਸ ਦੇ ਸਾਥੀ ਅਖਲ ਜੈ ਸਿੰਘ ਵੱਲੋਂ ਅਪਣਾਈ ਰਿਸ਼ਵਤਖੋਰੀ ਦੀ ਹੈਰਾਨੀਜਨਕ ਯੋਜਨਾ ਦਾ ਪਰਦਾਫਾਸ਼ ਕੀਤਾ। ਡੀਜੀਪੀ ਸਾਹਿਬ ਦੀ ਸਟੇਟਮੈਂਟ ਹੈ, ਦੋਸ਼ੀ ਡੀਐਸਪੀ ਨੇ ਫਾਰਮਾ ਕੰਪਨੀਆਂ ਨੂੰ ਕਾਨੂੰਨੀ ਨਤੀਜਿਆਂ ਤੋਂ ਬਚਾਉਣ ਲਈ ਪੰਤਾਲੀ ਲੱਖ ਰੁਪਏ ਦੀ ਰਿਸ਼ਵਤ ਲਈ ਸੀ। ਹੁਣ ਪੂਰੀ ਕੀ ਆ, ਜਿਹੜਾ ਡੀਜੀਪੀ ਗੌਰਵ ਯਾਦਵ ਸਾਹਿਬ ਦੀ ਇੱਕ ਸਟੇਟਮੈਂਟ ਆਈ ਹੈ ਕਿ ਇਸ ਸਬੰਧ ਵਿੱਚ ਅਸੀਂ ਭ੍ਰਿਸ਼ਟਾਚਾਰ ਰੋਕੂ ਐਕਟ ਕਾਨੂੰਨ ਧਾਰਾ ਜਿਹੜਾ ਸੱਤ ਅਤੇ ਅੱਠ ਦੇ ਤਹਿਤ ਤੇ ਐਨਡੀਪੀ ਐਕਟ ਦੀ ਧਾਰਾ ਉਨਾਹਠ ਦੋ ਦੇ ਤਹਿਤ ਮੁਕੱਦਮਾ ਦਰਜ ਕਰਤਾ। ਉਹਨਾਂ ਦੱਸਿਆ ਕਿ ਏ ਐਨ ਟੀ ਐਫ ਜਿਹੜੀ ਐਂਟੀ ਟਾਸਕ ਫੋਰਸ ਬਣਾਈ ਨੇ ਨਸ਼ੇ ਤਸਕਰਾਂ ਨੂੰ ਲੈ ਕੇ, ਕਰੀਬ ਦੋ ਕਰੋੜ ਰੁਪਏ ਦੀਆਂ ਅਲਪਰਾਜੋਲਮ ਗੋਲੀਆਂ ਤੇ ਚਾਲੀ ਕਿਲੋਗ੍ਰਾਮ ਕੱਚੀ ਅਲਪਰਾਜੋਲਮ ਜ਼ਬਤ ਕਰਨ ਸੰਬੰਧੀ ਮਾਮਲੇ 'ਚ ਦਰਜ ਫਰਵਰੀ ਵੀਹ ਸੌ ਚੌਵੀ ਦੇ ਕੇਸ ਦੀ ਤਾਜ਼ਾ ਜਾਂਚ ਤੋਂ ਬਾਅਦ ਆਪਣੀ ਹੀ ਰੈਂਕ 'ਚ ਭ੍ਰਿਸ਼ਟਾਚਾਰ ਵਿਰੁੱਧ ਨਿਰਣਾਇਕ ਕਾਰਵਾਈ ਕਰਦਿਆਂ ਡੀਐਸਪੀ ਵਜੋਂ ਤੈਨਾਤ ਵਰਿੰਦਰ ਕੁਮਾਰ ਮਹਾਜਨ ਤੇ ਉਹਦਾ ਸਾਥੀ ਅਖਲ ਜੈ ਸਿੰਘ ਵਾਸੀ ਲਖਨਊ ਰਿਸ਼ਵਤਖੋਰੀ ਦੀ ਇੱਕ ਹੈਰਾਨ ਕਰਨ ਵਾਲੀ ਯੋਜਨਾ ਵਿੱਚ ਸ਼ਾਮਲ ਸਨ। ਇਸ ਵੇਲੇ ਡੀਐਸਪੀ ਮਹਾਜਨ ਨੌਵੀਂ ਬਟਾਲੀਅਨ ਪੀਏਪੀ ਅੰਮ੍ਰਿਤਸਰ ਵਿੱਚ ਬਤੌਰ ਡੀਐਸਪੀ ਤੈਨਾਤ ਸੀ। ਡੀਜੀਪੀ ਨੇ ਦੱਸਿਆ ਮਈ ਵੀਹ ਸੌ ਚੌਵੀ ਚ ਮੈਸਰਜ਼ ਸਮੀਲੈਕਸ ਫਾਰਮਾਚੈਮ ਡਰੱਗਜ਼ ਇੰਡਸਟਰੀ ਵਿਖੇ ਸਾਂਝੇ ਨਿਰੀਖਣ ਦੇ ਦੌਰਾਨ ਏ ਐਨ ਟੀ ਐਫ ਟੀਮ ਨੂੰ ਐਨ ਡੀ ਪੀ ਐਕਟ ਦੀਆਂ ਗੰਭੀਰ ਉਲੰਘਣਾਵਾਂ ਉਲੰਘਣਾ ਦਾ ਪਤਾ ਲੱਗਿਆ ਸੀ। ਅੱਗੇ ਕਹਿ ਕੇ ਇਸ ਕੇਸ ਦੀ ਮੁੱਢਲੀ ਜਾਂਚ ਤੋਂ ਪਤਾ ਲੱਗਿਆ ਕਿ ਡੀਐਸਪੀ ਮਹਾਜਨ ਨੇ ਕਾਨੂੰਨੀ ਨਤੀਜਿਆਂ ਤੋਂ ਬਚਾਉਣ ਲਈ ਉਸ ਕੰਪਨੀ ਕੋਲੋਂ ਪੰਤਾਲੀ ਲੱਖ ਰੁਪਏ ਲਏ ਸੀ। ਇਸ ਮਸਲੇ 'ਚ ਜਿਹੜੇ ਇਸ ਟੀਮ ਦੇ ਮੁਖੀ ਨੇ ਹਨਾ, ਏ ਐਨ ਟੀ ਐਫ ਜਿਹੜੀ ਨਵੀਂ ਬਣਾਈ ਹੈ ਨਾ, ਉਹਦੇ ਵਿਸ਼ੇਸ਼ ਡੀਜੀਪੀ ਨੇ ਜੇ ਕੁਲਦੀਪ ਸਿੰਘ ਨੇ ਦੱਸਿਆ ਕਿ ਦੋ ਅਹਿਮ ਗਵਾਹਾਂ ਵੱਲੋਂ ਨਿਆਇਕ ਅਧਿਕਾਰੀ ਦੇ ਸਾਹਮਣੇ ਸਵੈ ਇੱਛਤ ਬਿਆਨ ਦਿੱਤੇ ਜਾਣ ਤੇ ਵਿੱਤੀ ਤੇ ਤਕਨੀਕੀ ਸਬੂਤਾਂ ਰਾਹੀਂ ਪੁਸ਼ਟੀ ਹੋਣ ਉਪਰੰਤ ਡੀਐਸਪੀ ਮਹਾਜਨ ਵੱਲੋਂ ਭ੍ਰਿਸ਼ਟਾਚਾਰ ਦੇ ਪਰਦਾਫਾਸ਼, ਜਿਸ ਕਾਰਨ ਉਹਦੇ ਖਿਲਾਫ ਹੋਏ ਕਾਨੂੰਨੀ ਕਾਰਵਾਈ ਕਰਨ ਦਾ ਫੈਸਲਾ ਕੀਤਾ। ਹੁਣ ਸਵਾਲ ਹੈ, ਡੀਐਸਪੀ ਫਰਾਰ ਆ, ਮਾਮਲੇ ਦੀ ਅਗਲੀ ਕਾਰਵਾਈ ਜਾਰੀ ਹੈ। ਜਦ ਤੁਹਾਡੇ ਇਸ ਲੈਵਲ ਦੇ ਅਧਿਕਾਰੀ ਨਸ਼ੇ ਦੇ ਤਸਕਰਾਂ ਨਾਲ, ਨਸ਼ਾ ਬਣਾਉਣ ਵਾਲੀਆਂ ਫਾਰਮਾ ਕੰਪਨੀਆਂ ਨਾਲ ਮਿਲੇ ਹੋਏ ਨੇ, ਘਰਾਂ ਦੇ ਵਿੱਚ ਨਸ਼ੀਲੀਆਂ ਦਵਾਈਆਂ ਰੱਖਦੇ ਨੇ, ਫਿਰ ਤੁਸੀਂ ਕਿਵੇਂ ਇਨਸਾਫ ਕਰ ਲੋਗੇ? ਇਸ ਕੀ ਡੀਐਸਪੀ ਨੇ ਆਪਣੇ ਘਰ ਨਸ਼ੀਲੀਆਂ ਦਵਾਈਆਂ ਕਿਉਂ ਰੱਖੀਆਂ ਹੋਣਗੀਆਂ? ਵੀ ਜੇ ਕਿਸੇ ਕੋਲ ਪੈਸੇ ਲੈਣੇ ਨੇ, ਕਿਸੇ ਕੋਲ ਬਦਲਾ ਲੈਣਾ ਹੈਗਾ, ਕਿਸੇ ਨੂੰ ਫਸਾਉਣਾ ਝੂਠੇ ਕੇਸ 'ਚ, ਆਹ ਲਓ ਜੀ ਉਹਦੇ ਕੋਲ ਨਸ਼ੇ ਦੀਆਂ ਗੋਲੀਆਂ ਮਿਲ ਗਈਆਂ ਤੇ ਫਿਰ ਪੈਸੇ ਮੰਗਦੇ ਹੋਣਗੇ। ਹੁਣ ਜਦ ਕਾਲੀਆਂ ਭੇਡਾਂ ਹੀ ਇਹੋ ਜਿਹੀਆਂ ਟੀਮਾਂ ਦੇ ਵਿੱਚ ਸ਼ਾਮਲ ਹੋਣ, ਪੰਜਾਬ 'ਚ ਕਿਵੇਂ ਨਸ਼ਾ ਖਤਮ ਹੋ ਜਾਊਗਾ? ਹੈਰਾਨੀ ਵਾਲੀ ਗੱਲ ਹੈ ਕਿ ਜਦੋਂ ਦਰਬਾਰ ਸਾਹਿਬ ਪੈਂਤੀ ਹਜ਼ਾਰ ਬੱਚੇ ਇਕੱਠੇ ਕਰਕੇ ਸਹੁੰ ਖਾਧੀ ਸੀ ਸ਼ਾਇਦ ਉਹਦੇ ਉਹ ਡੀਐਸਪੀ ਵੀ ਉੱਥੇ ਇਹੋ ਹੀ ਹੋਵੇ। ਮਤਲਬ ਪੰਜਾਬ ਪੁਲਿਸ ਨੂੰ ਤੇ ਪੰਜਾਬ ਸਰਕਾਰ ਨੂੰ ਇਹ ਨਹੀਂ ਪਤਾ ਕਿ ਮਹਿਕਮੇ 'ਚ ਕਿੰਨੀਆਂ ਕਾਲੀਆਂ ਭੇਡਾਂ ਨੇ। ਪਿੱਛੇ ਜੇ ਵਿਧਾਨ ਸਭਾ ਦੇ ਜਦੋਂ ਅਜਲਾਸ ਦੇ ਦੌਰਾਨ ਏਐਸਆਈ ਬੋਹੜ ਸਿੰਘ ਦਾ ਰੌਲਾ ਪਿਆ, ਏਐਸਆਈ ਬੋਹੜ ਦੀ ਕਾਰਵਾਈ ਲੈ ਕੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਨੇ ਡੀਜੀਪੀ ਨੂੰ ਤਲਬ ਕਰ ਲਿਆ। ਬਾਅਦ ਚ ਕੁਲਤਾਰ ਸਿੰਘ ਸੰਧਵਾਂ ਸਾਹਿਬ ਉਹਨਾਂ ਨੂੰ ਯੂ ਟਰਨ ਲੈਣਾ ਪਿਆ, ਕਿਉਂਕਿ ਸਿਆਸੀ ਮਸਲਾ ਬਣ ਗਿਆ ਸੀ, ਉਹ aam aadmi party ਦਾ ਇਸ਼ੂ ਵੱਡਾ ਬਣ ਗਿਆ ਸੀ। ਫਿਰ ਉਹਨਾਂ ਨੇ ਹੋਮ ਸੈਕਟਰੀ ਨੂੰ ਚਿੱਠੀ ਲਿਖ ਕੱਢੀ ਵੀ ਸਾਨੂੰ ਕਾਲੀਆਂ ਭੇਡਾਂ ਦਾ ਦੱਸੋ। ਹਾਲੇ ਤਾਂ ਕਾਲੀਆਂ ਭੇਡਾਂ ਦੱਸੀਆਂ ਨਹੀਂ, ਕਾਲੀਆਂ ਭੇਡਾਂ ਸਾਰਿਆਂ ਦੇ ਸਾਹਮਣੇ ਤੁਰੀਆਂ ਫਿਰਦੀਆਂ ਆਈਆਂ। ਉਹ ਪੰਜਾਬ ਪੁਲਿਸ ਨੂੰ ਵੀ ਪਤਾ, ਉਹ ਐਸਟੀਐਫ ਨੂੰ ਵੀ ਪਤਾ, ਉਹ ਇੰਟੈਲੀਜੈਂਸ ਨੂੰ ਪਤਾ। ਇੱਕ ਪਿੱਛੇ ਜਿਹੇ ਸੰਦੀਪ ਖਬਰ ਆਈ ਸੀ ਕਿ ਪੰਜਾਬ ਦੇ ਵਿੱਚ ਤਹਿਸੀਲਦਾਰ, ਨਾਇਬ ਤਹਿਸੀਲਦਾਰ, ਐਸਡੀਐਮ ਲਾਉਣ ਸੰਬੰਧੀ ਨਾ ਪੰਜਾਬ ਦੀ ਇੰਟੈਲੀਜੈਂਸ ਬਿਊਰੋ ਕੋਲੋਂ ਤੇ ਪੰਜਾਬ ਦੇ ਵਿਜੀਲੈਂਸ ਬਿਊਰੋ ਕੋਲੋਂ ਜਾਣਕਾਰੀ ਮੰਗੀ ਗਈ ਸੀ ਪੰਜਾਬ ਸਰਕਾਰ ਵੱਲੋਂ ਕਿ ਆਹ ਆ ਜਿਹੜੇ ਡੀਐਸਪੀ, ਕਿਉਂਕਿ ਐਮਐਲਏ ਕਹਿੰਦੇ ਸਾਡੇ ਕਹਿਣ ਤੇ ਤਹਿਸੀਲਦਾਰ ਲਾਓ ਜੀ, ਬੀਡੀਪੀਓ ਲਾਓ, ਨਾਇਬ ਤਹਿਸੀਲਦਾਰ ਲਾਓ, ਡੀਐਸਪੀ ਲਾਓ ਜਾਂ ਫਲਾਣਾ ਲਟਰਨ ਪਟਰਨ ਲਾਓ। ਉਹਨਾਂ ਨੇ ਲਿਖ ਕੇ ਭੇਜ ਦਿੱਤਾ ਕਿ ਫਲਾਣਾ ਫਲਾਣਾ ਬੰਦਾ ਸ਼ੱਕੀ ਆ, ਫਲਾਣਾ ਫਲਾਣਾ ਬੇਈਮਾਨ ਆ, ਫਲਾਣਾ ਫਲਾਣਾ ਬੜਾ ਠੱਗਾ ਠੱਗ ਆ। ਤੇ ਜਦੋਂ ਡੀਐਸਪੀ ਲਾਉਂਦੇ ਨੇ ਉਦੋਂ ਨਹੀਂ ਪੰਜਾਬ ਦੀ ਇੰਟੈਲੀਜੈਂਸ ਨੂੰ ਪਤਾ ਹੁੰਦਾ, ਉਦੋਂ ਨਹੀਂ ਪੰਜਾਬ ਵਿਜੀਲੈਂਸ ਬਿਊਰੋ ਨੂੰ ਪਤਾ ਹੁੰਦਾ ਕਿ ਆ ਫਲਾਣੇ ਦੂਜੇ ਮਹਿਕਮਿਆਂ ਦੇ ਬਾਰੇ ਪਤਾ ਹੈਗਾ ਕਿ ਦੂਜੇ ਮਹਿਕਮੇ ਸਿਵਲ ਪ੍ਰਸ਼ਾਸਨ ਦੇ ਵਿੱਚ ਕਾਲੀਆਂ ਭੇਡਾਂ ਨੇ, ਪਰ ਕੀ ਪੰਜਾਬ ਦੇ ਇੰਟੈਲੀਜੈਂਸ ਬਿਊਰੋ ਨੂੰ, ਪੰਜਾਬ ਦੇ ਵਿਜੀਲੈਂਸ ਬਿਊਰੋ ਨੂੰ ਆਪਣੀਆਂ ਕਾਲੀਆਂ ਭੇਡਾਂ ਬਾਰੇ ਨਹੀਂ ਪਤਾ ਹੈਗਾ ਕਿ ਸਾਡੀਆਂ ਕਾਲੀਆਂ ਭੇਡਾਂ ਕਿੰਨੀਆਂ ਨੇ? ਜਿਹੜੀਆਂ ਤੁਹਾਡੀਆਂ ਕਾਲੀਆਂ ਭੇਡਾਂ ਨੇ ਐਸਐਚਓ ਤੋਂ ਲੈ ਕੇ ਐਸਐਸਪੀ ਤੱਕ, ਉਹਨਾਂ ਉਹਨਾਂ ਦੇ ਖਿਲਾਫ ਕੌਣ ਕਾਰਵਾਈ ਕਰੂਗਾ? ਉਹ ਵੀ ਦੱਸਣ ਨਾ ਵੀ ਕਿਹੜੇ ਪੁਲਿਸ ਵਾਲਾ ਪੈਸੇ ਲੈਂਦਾ ਹੈਗਾ, ਕਿਹੜੇ ਐਸਐਸਪੀ ਨੇ ਗੈਂਗਸਟਰ ਦੀ ਮਾਂ ਕੋ ਪੈਸੇ ਲਏ ਨੇ, ਕਿਹੜੇ ਨਸ਼ੇ ਦੇ ਤਸਕਰਾਂ ਕੋ ਪੈਸੇ ਲਏ ਨੇ, ਕਿਹਨੇ ਨਸ਼ੇ ਦੇ ਤਸਕਰਾਂ ਕੋ ਪੈਸੇ ਲੈ ਕੇ ਉਹਨਾਂ ਨੂੰ ਐਫ ਆਈ ਆਰ ਵਿੱਚੋਂ ਬਾਹਰ ਕੱਢਿਆ ਹੈਗਾ। ਉਸ ਗੱਲ ਤੇ ਪੁਲਿਸ ਨਹੀਂ ਆਊਗੀ। ਤੇ ਇਸ ਕਰਕੇ ਸਵਾਲ ਆ ਕਿ ਜਦੋਂ ਪੁਲਿਸ ਜਾਂ ਸਿਵਲ ਪ੍ਰਸ਼ਾਸਨ ਜਦੋਂ ਕਾਰਵਾਈ ਨਹੀਂ ਕਰਦੇ ਜਾਂ ਜਦੋਂ ਕਾਲੀਆਂ ਭੇਡਾਂ ਆਈਆਂ, ਇਹਨਾਂ ਦਾ ਕੁਝ ਵਾਲ ਵਿੰਗਾ ਨਹੀਂ ਹੁੰਦਾ। ਸਵਾਲ ਖੜੇ ਹੁੰਦੇ ਨੇ ਪੰਜਾਬ ਸਰਕਾਰ ਤੇ। ਐਸਾ ਵੀ ਸਰਕਾਰ aam aadmi party ਦੀ, ਜਿਹੜੀ ਅੱਜ ਵੀ ਉਹਨਾਂ ਦੇ ਮੰਤਰੀ ਜੇਲ੍ਹਾਂ 'ਚ ਜਾਣ ਤੋਂ ਬਾਅਦ ਵੀ ਇਹ ਕਹਿੰਦੇ ਕਿ ਅੱਜ ਵੀ ਅਸੀਂ ਇਮਾਨਦਾਰ ਹਾਂ ਜਾਂ ਕੱਟੜ ਇਮਾਨਦਾਰ ਹੈਗੇ ਨੇ। ਲੋਕੀ ਸਵਾਲ ਖੜੇ ਹੁੰਦੇ ਫਿਰ aam aadmi party ਦੇ। ਜਵਾਬ ਤੇ ਇਹਦੇ ਇਹ ਹੋਣੇ ਚਾਹੀਦੇ ਕਾਲੀਆਂ ਭੇਡਾਂ ਬਾਰੇ। ਜਦ ਕਾਲੀਆਂ ਭੇਡਾਂ ਨਹੀਂ ਫੜੋਗੇ ਤੇ ਫਿਰ ਲੋਕ ਜਵਾਬ ਮੰਗਣਗੇ। ਇਸ ਕਰਕੇ ਇਹ ਤੇ ਇੱਕੋ ਡੀਐਸਪੀ ਦਾ ਪਤਾ ਲੱਗਾ, ਪਤਾ ਨਹੀਂ ਹੋਰ ਕਿੰਨੇ ਡੀਐਸਪੀ ਹੋਣਗੇ, ਕਿਉਂਕਿ ਬਚਾ ਲੈਂਦੇ।
ਇੱਕ ਗੱਲ ਇਹ ਵੀ
ਕਿਉਂਕਿ ਜਦੋਂ ਪਹਿਲੀ ਵਾਰ ਕੈਪਟਨ ਅਮਰਿੰਦਰ ਸਿੰਘ ਨੇ ਐਸਟੀਐਫ ਬਣਾਈ ਸੀ ਨਾ, ਉਦੋਂ ਐਸਟੀਐਫ ਦਾ ਚੀਫ ਲਾਇਆ ਸੀ ਹਰਪ੍ਰੀਤ ਸਿੰਘ ਸਿੱਧੂ ਹੋਣਾ। ਉਹਨਾਂ ਨੂੰ ਉਦੋਂ ਛੱਤੀਸਗੜ੍ਹ ਤੋਂ ਸਪੈਸ਼ਲ ਲਿਆਂਦਾ ਗਿਆ ਸੀ। ਵੈਸੇ ਤੇ ਪੰਜਾਬ ਕੇਡਰ ਦੇ ਉੱਨੀ ਸੌ ਬਾਨਵੇਂ ਬੈਚ ਦੇ ਆਈਪੀਐਸ ਅਧਿਕਾਰੀ ਨੇ, ਉਹ ਵੀ ਵਿਚਾਰੇ ਡੀ ਡੀਜੀਪੀ ਬਣਦੇ ਬਣਦੇ ਰਹਿ ਗਏ, ਕਿਉਂਕਿ ਉਹਨਾਂ ਦੀ aam aadmi party ਦੇ ਨਾਲ ਨਹੀਂ ਨੇੜਤਾ ਹੋ ਗਈ, ਉਹ ਡੀਜੀਪੀ ਬਣਦੇ ਬਣਦੇ ਰਹਿ ਗਏ। ਉਹਨਾਂ ਨੂੰ ਉਦੋਂ ਐਸਟੀਐਫ ਕੈਪਟਨ ਅਮਰਿੰਦਰ ਸਿੰਘ ਨੇ ਲਿਆਂਦਾ ਬਣਾ ਕੇ। ਉਹਨਾਂ ਇੱਕ ਸਭ ਤੋਂ ਪਹਿਲਾ ਕੇਸ ਜੀ ਐਸਟੀਐਫ ਦੀ ਜਿਹੜੀ ਐਫ I R number ਇੱਕ ਸੀ, ਉਹ ਇੱਕ ਵਿਵਾਦਿਤ ਇੰਸਪੈਕਟਰ ਸੀ ਇੰਦਰਜੀਤ ਸਿੰਘ, ਜਿਹਦੇ ਕੋਲੋਂ ਸਾਲਟਾਂ ਵੀ ਮਿਲੀਆਂ, ਪਤਾ ਨਹੀਂ ਕੀ ਕੁਝ ਮਿਲਿਆ। ਉਹਦੇ ਲਿੰਕ ਪੰਜਾਬ ਪੁਲਿਸ ਦੇ ਵੱਡੇ ਅਫਸਰਾਂ ਤੱਕ ਪਹੁੰਚ ਗਏ ਹੈਗੇ ਨੇ। ਵੱਡੇ ਅਫਸਰਾਂ ਨੇ ਕਾਰਵਾਈ ਹੀ ਬੰਦ ਕਰਾ ਦਿੱਤੀ ਹੈਗੀ। ਉਹਦੇ ਕੋਲ ਐਸਟੀਐਫ ਦਾ ਮਹਿਕਮਾ ਹੀ ਖੋਹ ਲਿਆ ਹਰਪ੍ਰੀਤ ਸਿੰਘ ਸਿੱਧੂ ਵਾਲਾ। ਤੇ ਹੁਣ ਸਵਾਲ ਇਹ ਹੈ ਕਿ ਹੁਣ ਡੀਐਸਪੀ ਫੜਿਆ ਗਿਆ, ਤੇ ਕਿਉਂਕਿ ਇਹ ਡੀਐਸਪੀ ਨੂੰ ਲਾਇਆ ਕਿਹਨੇ ਹੋਊਗਾ, ਇਹਦਾ ਕਿਹੜਾ ਮਾਈ ਬਾਪ ਹੋਊਗਾ? ਜੇ ਤੇ ਉਹਦਾ ਮਾਈ ਬਾਪ ਪੰਜਾਬ ਪੁਲਿਸ ਦੇ ਵਿੱਚ ਹੀ ਨਿਕਲਿਆ, ਜਿਵੇਂ ਇੰਸਪੈਕਟਰ ਇੰਦਰਜੀਤ ਸਿੰਘ ਦੇ ਨਿਕਲੇ, ਤੇ ਜੇ ਇਹਦੇ ਵੀ ਮਾਈ ਬਾਪ ਨਿਕਲੇ, ਤੇ ਫਿਰ ਕਹਿ ਸਕਦੇ ਕਿ ਮਹਿਜ ਇੱਕ ਡਰਾਮਾ ਸੀ ਲੋਕਾਂ ਨੂੰ ਭੰਬਲ ਭੂਸੇ ਦੇ ਵਿੱਚ ਪਾਉਣ ਵਾਸਤੇ ਜਾਂ ਲੋਕਾਂ ਨੂੰ ਗੁੰਮਰਾਹ ਕਰਨ ਵਾਸਤੇ।